ਸੋਸ਼ਲ ਮੀਡੀਆ ਤੇ ਇੱਕ ਇਹ ਵੀਡੀਓ ਵੀ ਕਾਫੀ ਵਾਇਰਲ ਕੀਤੀ ਜਾ ਰਹੀ ਹੈ, ਕਿਉਂਕਿ ਇਸ ਵੀਡੀਓ ਨੇ ਸਭ ਨੂੰ ਹੈਰਾਨ ਕਰਕੇ ਰੱਖ ਦਿੱਤਾ ਕਿ ਕਿਸ ਤਰ੍ਹਾਂ ਇਹਨਾਂ ਬੱਚਿਆਂ ਦਾ ਆਪਣੀ ਮਾਂ ਨਾਲੋਂ ਜ਼ਿਆਦਾ ਇਸ ਕੁੜੀ ਨਾਲ ਮੋਹ ਪਿਆਰ ਹੈ। ਤੇ ਤੁਸੀਂ ਵੀਡੀਓ ਦੇ ਵਿੱਚ ਵੀ ਦੇਖ ਸਕਦੇ ਹੋ ਕਿ ਇਹ ਅਫਰੀਕਨ ਕੁੜੀ ਸਾਊਦੀ ਅਰਬ ਦੇ ਵਿੱਚ ਕਿਸੇ ਦੇ ਘਰੇ ਕੰਮ ਕਰਦੀ ਸੀ ਤੇ ਜਦੋਂ ਉਹ ਆਪਦੇ ਦੇਸ਼ ਵਾਪਸ ਜਾਂਦੀ ਆ ਤਾਂ ਜਿਸ ਘਰ ਵਿੱਚ ਉਹ ਕੰਮ ਕਰਦੀ ਸੀ, ਉਸ ਘਰ ਦੇ ਬੱਚੇ ਉਹਨੂੰ ਜਾਣ ਨਹੀਂ ਦਿੰਦੇ ਤੇ ਏਅਰਪੋਰਟ ਤੇ ਹੀ ਉਹਨੂੰ ਰੋਕਣ ਲੱਗ ਜਾਂਦੇ ਨੇ। ਤੇ ਉਸ ਕੁੜੀ ਨੂੰ ਜਾਂਦਿਆਂ ਦੇਖ ਕੇ ਇਹ ਬੱਚੀਆਂ ਬਹੁਤ ਭਾਵੁਕ ਹੋ ਜਾਂਦੀਆਂ ਨੇ ਤੇ ਉਹ ਕੁੜੀ ਵੀ ਇਹਨਾਂ ਬੱਚਿਆਂ ਨੂੰ ਦੇਖ ਕੇ ਰੋਣ ਲੱਗ ਜਾਂਦੀ ਹੈ, ਕਿਉਂਕਿ ਇਹਨਾਂ ਦਾ ਆਪਸ 'ਚ ਪਿਆਰ ਹੀ ਇੰਨਾ ਪੈ ਚੁੱਕਿਆ ਸੀ। ਤੇ ਕਿਸੇ ਨੇ ਸੱਚ ਹੀ ਕਿਹਾ ਕਿ ਪਿਆਰ ਕਦੇ ਰੰਗ ਰੂਪ ਨਹੀਂ ਦੇਖਦਾ, ਨਾ ਰਿਸ਼ਤਾ ਦੇਖਦਾ ਏ ਤੇ ਨਾ ਕਿਸੇ ਦਾ ਕੰਮ। ਪਰ ਤੁਸੀਂ ਇਸ ਵੀਡੀਓ ਦੇ ਵਿੱਚ ਦੇਖ ਸਕਦੇ ਹੋ ਕਿ ਇਹ ਬੱਚੇ ਆਪਣੀ ਮਾਂ ਨਾਲੋਂ ਜ਼ਿਆਦਾ ਇਸ ਕੁੜੀ ਨੂੰ ਪਿਆਰ ਕਰਦੇ ਨੇ ਤੇ ਇਸ ਕੁੜੀ ਨੇ ਵੀ ਮਾਂ ਨਾਲੋਂ ਵੱਧ ਕੇ ਇਹਨਾਂ ਨੂੰ ਪਿਆਰ ਦਿੱਤਾ। ਤੇ ਇਸ ਵੀਡੀਓ ਤੇ ਕਈ ਲੋਕਾਂ ਨੇ ਕਮੈਂਟ ਵੀ ਕੀਤੇ ਨੇ। ਉਹਨਾਂ ਨੇ ਕਿਹਾ ਕਿ ਖੂਬਸੂਰਤੀ ਜਿਸਮਾਂ ਦੀ ਨਹੀਂ, ਰਿਸ਼ਤਿਆਂ ਦੀ ਹੁੰਦੀ ਆ। ਮਾਂ ਕਿਸੇ ਵੀ ਤਰ੍ਹਾਂ ਦੀ ਹੋਵੇ, ਸਭ ਨੂੰ ਸੋਹਣੀ ਲੱਗਦੀ ਹੈ। ਅਗਲੇ ਨੇ ਕਿਹਾ ਕਿ ਸਹੀ ਗੱਲ ਹੈ, ਪਿਆਰ ਰੰਗ ਰੂਪ ਨਹੀਂ ਦੇਖਦਾ, ਬੱਚਿਆਂ ਨੂੰ ਲੱਗਦਾ ਇਹ ਸਾਡੀ ਮਾਂ ਹੈ। ਜਨਮ ਦੇਣ ਵਾਲੀ ਨਾਲੋਂ ਪਾਲਣ ਵਾਲੀ ਵੱਡੀ ਹੁੰਦੀ ਹੈ ਤੇ ਸਲੂਟ ਹੈ ਇਸ ਮਾਂ ਨੂੰ। ਨੈਕਸਟ ਨੇ ਕਿਹਾ ਕਿ ਇੱਜ਼ਤ ਕਮਾ ਕੇ ਚੱਲੀ ਹੈ ਭੈਣ, ਜੋ ਹਰ ਇੱਕ ਦੇ ਵੱਸ ਦੀ ਗੱਲ ਨਹੀਂ। ਮਾਵਾਂ ਠੰਡੀਆਂ ਛਾਵਾਂ, ਛਾਵਾਂ ਕੌਣ ਕਰੇ। ਇੱਕ ਹੋਰ ਨੇ ਕਮੈਂਟ ਕੀਤਾ ਕਿ ਸੱਚੀ ਰੋਣਾ ਆ ਗਿਆ ਇਹ ਕਲਿੱਪ ਦੇਖ ਕੇ। ਤੇ ਇਸ ਵੀਡੀਓ ਨੇ ਸੱਚੀ ਸਾਬਤ ਕਰ ਦਿੱਤਾ ਕਿ ਜਨਮ ਦੇਣ ਵਾਲੇ ਨਾਲੋਂ ਪਾਲਣ ਵਾਲਾ ਵੱਡਾ ਹੁੰਦਾ। ਤੇ ਇਸ ਵੀਡੀਓ ਨੇ ਸਭ ਦਾ ਦਿਲ ਜਿੱਤ ਲਿਆ ਏ। ਤੇ ਹੁਣ ਤੁਸੀਂ ਕੀ ਕਹਿਣਾ ਚਾਹੋਗੇ ਇਸ ਵੀਡੀਓ ਬਾਰੇ, ਕਮੈਂਟ ਕਰਕੇ ਜ਼ਰੂਰ ਦੱਸਣਾ ਤੇ ਵੀਡੀਓ ਨੂੰ ਅੱਗੇ ਸ਼ੇਅਰ ਜ਼ਰੂਰ ਕਰਨਾ। ਤੇ ਜੇ ਤੁਸੀਂ ਇਸ ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਤੇ ਬੈਲ ਆਈਕਨ ਨੂੰ ਜ਼ਰੂਰ ਪ੍ਰੈਸ ਕਰ ਦਿਓ।